ਮਾਂ ਬੋਲੀ News ਦੀ ਖਬਰ ਦਾ ਹੋਇਆ ਅਸਰ। ਜੀ ਹਾਂ, ਦੱਸ ਦਈਏ ਪਟਿਆਲਾ ਦੀ ਨਾਮੀ ਸਵੀਟ ਸ਼ਾਪ ਦੇ ਵਿੱਚੋਂ ਪਿਛਲੇ ਦਿਨੀ ਖਰਾਬ ਢੋਕਲੇ ਨੂੰ ਲੈ ਕੇ ਚੈਨਲ ਦੇ ਉੱਪਰ ਇੱਕ ਖਬਰ ਨਸ਼ਰ ਕੀਤੀ ਗਈ ਸੀ ਅਤੇ ਇਸ ਦੌਰਾਨ ਸੀਐਮਓ ਪਟਿਆਲਾ ਨਾਲ ਗੱਲਬਾਤ ਵੀ ਕੀਤੀ ਗਈ ਸੀ ਅਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸੀ ਕਿ ਇਸ ਬਾਬਤ ਡੀਐਚਓ ਪਟਿਆਲਾ ਵੱਲੋਂ ਸਵੀਟ ਸ਼ਾਪ ਦੇ ਉੱਪਰ ਪਹੁੰਚ ਕੇ ਕਾਰਵਾਈ ਕੀਤੀ ਜਾਵੇਗੀ ਅਤੇ ਹੁਣ ਕੱਲ ਬੀਤੀ ਕੱਲ ਨੂੰ ਸਵੀਟ ਸ਼ਾਪ ਦੇ ਉੱਪਰ ਪਹੁੰਚ ਕੇ ਨੇ ਜੋ ਸ- ਮਠਾਈਆਂ ਦੇ ਨੇ ਸੈਂਪਲ ਨੇ ਜੋ ਭਰੇ ਗਏ ਨੇ ਅਤੇ ਉਸ ਤੋਂ ਬਾਅਦ ਸੈਂਪਲ ਨੇ ਜੋ ਉਹ ਟੈਸਟਿੰਗ ਵਾਸਤੇ ਭੇਜ ਦਿੱਤੇ ਗਏ ਨੇ ਅਤੇ ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸ ਦੇ ਦੱਸੇਗਾ ਕਿ ਜੋ ਸੈਂਪਲ ਨੇ ਇਹ ਪਾਸ ਹੁੰਦੇ ਨੇ ਜਾਂ ਫੇਲ। ਆਓ ਸੁਣਦੇ ਹਾਂ ਵਿਸਤਾਰ ਦੇ ਨਾਲ ਇਸ ਬਾਬਤ ਡੀਐਚਓ ਪਟਿਆਲਾ ਨੇ ਕੀ ਕਿਹਾ।
ਅੱਜ ਸਾਡੀ ਜਿਹੜੀ ਹੈਗੀ ਆ ਰੂਟੀਨ ਇਨਸਪੈਕਸ਼ਨ ਚੱਲ ਰਹੀ ਹੈ, ਰੂਟੀਨ ਤੇ ਬਾਕੀ ਕੰਪਲੇਂਟ ਬੇਸਿਸ ਵਾਲੀ ਇਨਸਪੈਕਸ਼ਨ ਵੀ ਚੱਲ ਰਹੀ ਹੈ। ਮਾਰਨਿੰਗ 'ਚ ਅਸੀਂ ਰੂਟੀਨ ਵਾਲੇ ਸੈਂਪਲਿੰਗ ਕੀਤੀ ਤੇ ਇਨਸਪੈਕਸ਼ਨਸ ਕੀਤੀਆਂ ਤੇ ਆਫਟਰਨੂਨ 'ਚ ਅਸੀਂ ਜਿੰਨੀਆਂ ਸਾਡੀਆਂ ਕੰਪਲੇਂਟਸ ਵਾਲੀਆਂ ਸੀ, ਉਹ ਵਾਲੀਆਂ ਅਹ, ਕਰ ਰਹੇ ਹਾਂ।
ਇੱਕ ਕੰਪਲੇਂਟ ਤੁਸੀਂ ਅਨੇਜਾ ਸਵੀਟਸ ਦੇ ਬਾਹਰ ਖੜੇ ਹੋ, ਇਹਨਾਂ ਦੀ ਵੀ ਆਈ ਸੀ ਤੁਹਾਡੇ ਕੋਲ?
ਹਾਂਜੀ ਹਾਂਜੀ।
ਉਹਦੇ ਤੇ ਹੁਣ ਕੁਝ ਪਾਇਆ ਗਿਆ? ਕਿਉਂਕਿ ਦਿਨ ਤਾਂ ਬਹੁਤ ਬੀਤ ਗਏ ਵਿੱਚ।
ਹੂੰ ਹੂੰ ਹੂੰ
ਲੱਗਦਾ ਵੀ ਹੁਣ ਕੁਝ ਮਿਲੂਗਾ ਜਾਂ?
ਅਸੀਂ ਜਿਹੜੀ ਉੱਥੋਂ ਕੰਪਲੇਂਟ ਆਈ ਸੀ, ਉਹਦਾ ਸੈਂਪਲ ਭਰਿਆ। ਦਿਨ ਤੁਸੀਂ ਦਿਨ ਦੀ ਗੱਲ ਪਹਿਲਾਂ ਵੀ ਕੀਤੀ ਸੀ। ਦਿਨ ਇਸ ਕਰਕੇ ਪਾਇਆ ਕਿਉਂਕਿ ਜੇ ਕੋਈ ਕੰਪਲੇਂਟ ਆਉਂਦੀ ਹੈ ਤਾਂ ਇਮੀਡੀਏਟਲੀ ਜਿਹੜੇ ਹੁੰਦੇ ਆ ਸ਼ਾਪਕੀਪਰਸ ਤੇ ਵੈਂਡਰਸ ਚੁਕੰਨੇ ਹੋ ਜਾਂਦੇ ਆ ਕਿ ਸਾਡਾ ਹੁਣ ਸੈਂਪਲ ਭਰਿਆ ਜਾਏਗਾ। ਕਈ ਵਾਰੀ ਕੋ- ਕੋ- ਦੇਰੀ ਪਾਉਣ ਦਾ ਕੋਈ ਰੀਜ਼ਨ ਹੁੰਦਾ ਕਿ ਚਲੋ ਜਦੋਂ ਸੈਂਪਲ ਭਰਿਆ ਜਾਵੇ ਤਾਂ ਨਾਰਮਲ ਸੈਂਪਲ ਭਰਿਆ ਜਾਵੇ।
ਅੱਜ ਦੇ ਇਨਸਪੈਕਸ਼ਨ 'ਚ ਖਾਸ ਕਿਹੜੀ ਕਿਹੜੀ ਚੀਜ਼ ਤੇ ਧਿਆਨ ਦਿੱਤਾ ਗਿਆ?
ਨਾਰਮਲ ਮਤਲਬ ਅ, ਕਿ ਸਾਡੇ ਵੱਲੋਂ ਸਹੀ ਸੈਂਪਲ ਭਰਿਆ ਜਾਵੇ ਕਿ ਲੋਕਾਂ ਦੀ ਜਿਹੜੀ ਹੈਗੀ ਅ, ਬਿਮਾਰੀ ਨਾ ਹੋਵੇ ਕੋਈ, ਲੋਕਾਂ ਲਈ ਅਸੀਂ ਅ, ਵਫਾਦਾਰ ਹੋ ਸਕੀਏ।
ਅੱਜ ਦੇ ਇਨਸਪੈਕਸ਼ਨ 'ਚ ਕਿਹੜੀ ਕਿਹੜੀ ਚੀਜ਼ ਦਾ ਖਾਸ ਧਿਆਨ ਰੱਖਿਆ ਗਿਆ ਹੈਗਾ?
ਅ- ਅੱਜ ਅਸੀਂ ਇੱਥੇ ਇਨਸਪੈਕਸ਼ਨ ਕੀਤੀ ਉਹਨਾਂ ਦਾ, ਜਿੱਥੇ ਸਾਰੀ ਚੈਕਿੰਗ ਕੀਤੀ ਹੈ ਕਿ ਕਿਧਰੇ ਕੋਈ ਅਣਗਹਿਲੀ ਤਾਂ ਨਹੀਂ ਹੋ ਰਹੀ, ਤਾਂ ਉਸ ਤੋਂ ਬਾਅਦ ਅਸੀਂ ਐਨਫੋਰਸਮੈਂਟ ਸੈਂਪਲ ਭਰਿਆ ਹੈ।
ਪੈਂਟਰੀ ਹਾਊਸ ਦੇ ਵਿੱਚ ਗਲਵਜ਼ ਪਾਏ, ਹੈਂਡ ਕਵਰ ਹੈ, ਸਾਰਾ ਕੁਝ ਚੈੱਕ ਕੀਤਾ ਗਿਆ?
ਹਾਂਜੀ, ਚੈੱਕ ਅਸੀਂ ਅੱਜ ਕੀ ਕਹਿੰਦੇ ਨੇ ਸੈਂਪਲਿੰਗ ਕੀਤੀ ਹੈ ਤੇ ਉਸ ਤੋਂ ਬਾਅਦ ਦੁਬਾਰਾ, ਕਿਉਂਕਿ ਸਵੇਰ ਤੋਂ ਸੈਂਪਲਿੰਗ ਚੱਲ ਰਹੀ ਹੈ ਸਾਡੀ ਤੇ ਇਨਸਪੈਕਸ਼ਨ ਜਿਹੜੀ ਹੈਗੀ ਬਹੁਤ ਡਿਟੇਲ ਦੇ ਵਿੱਚ ਇਹਨਾਂ ਦੇ ਜਿਹੜਾ ਮੈਨੂਫੈਕਚਰਿੰਗ ਯੂਨਿਟ ਹੈ, ਅਸੀਂ ਉੱਥੇ ਇਨਸਪੈਕਸ਼ਨ ਕਰਾਂਗੇ।
ਖਾਸ ਕਰ ਜਿਹੜੀ ਵੀਡੀਓ ਦਾ ਵਾਇਰਲ ਹੋਈ ਸੀ, ਉਹ ਸੀ ਢੋਕਲੇ ਦੀ।
ਹਾਂਜੀ।
ਤੇ ਮਾਲਕ ਵੱਲੋਂ ਕਿਹਾ ਜਾ ਰਿਹਾ ਕੱਚੀ ਆਈਟਮ ਹੈਗੀ ਹੈ ਤੇ ਐਕਸਕਿਊਜ਼ ਦਿੱਤਾ ਜਾ ਰਿਹਾ ਸੀਗਾ ਕਿ ਉਸ ਦਾ ਵੀ ਸੈਂਪਲ ਭਰਿਆ ਗਿਆ ਹੈ?
ਹੂੰ, ਹੂੰ। ਹੂੰ, ਹੂੰ, ਹਾਂਜੀ, ਢੋਕਲੇ ਦਾ ਵੀ ਸੈਂਪਲ ਭਰਿਆ
ਤੇ ਕਦੋਂ ਤੱਕ ਇਹਦੀ ਰਿਪੋਰਟਸ ਆ ਜਾਣਗੀਆਂ?
ਇਹ ਜਿਹੜੀਆਂ ਅਸੀਂ ਅ- ਕ- ਖਰੜ ਰਿਪੋਰਟਸ ਭੇਜਾਂਗੇ, ਵਿਦਇਨ ਚੌਦਾਂ ਡੇਜ਼ ਰਿਪੋਰਟ ਆ ਜਾਂਦੀ ਹੈ ਸਾਡੇ ਕੋਲ।
ਉਮੀਦ ਕਰਾਂਗੇ ਹੋਰ ਵਧੀਆ ਹੋਵੇਗਾ।
Thank you ਜੀ, thank.